ਸ਼ਿਵ ਸੈਨਾ ਹਿੰਦੁਸਤਾਨ ਦੇ ਆਗੂ ਦਾ ਭਰਾ ਹੀ ਚਲਾ ਰਿਹਾ ਸੀ ਚੋਰਾਂ ਦਾ ਗਰੋਹ। ਸੀਆਈਏ ਸਟਾਫ ਨੇ ਚੋਰੀ ਦੇ ਵੀਹ ਮੋਟਰਸਾਈਕਲਾਂ ਸਮੇਤ ਕੀਤਾ ਕਾਬੂ। ਸੀਆਈਏ ਸਟਾਫ ਗੁਰਦਾਸਪੁਰ ਦੇ ਇੱਕ ਮੋਟਰਸਾਈਕਲ ਚੋਰ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਇਸ ਗਰੋਹ ਨੂੰ ਸ਼ਿਵ ਸੈਨਾ ਹਿੰਦੁਸਤਾਨ ਦੇ ਆਗੂ ਦਾ ਇੱਕ ਭਰਾ ਹੀ ਚਲਾ ਰਿਹਾ ਸੀ। ਪੁਲਿਸ ਨੇ ਚੋਰੀ ਦੇ ਵੀਹ ਮੋਟਰਸਾਈਕਲਾਂ ਸਮੇਤ ਸ਼ਿਵ ਸੈਨਾ ਆਗੂ ਦੇ ਭਰਾ ਤੇ ਉਸ ਦੇ ਇੱਕ ਸਾਥੀ ਨੂੰ ਗ੍ਰਿਫਤਾਰ ਕਰ ਲਿਆ ਹੈ। ਗਰੋਹ ਦਾ ਇੱਕ ਮੈਂਬਰ ਪੁਲਿਸ ਦੀ ਪਹੁੰਚ ਤੋਂ ਅਜੇ ਵੀ ਬਾਹਰ ਹੈ, ਜਿਸ ਨੂੰ ਫੜਨ ਲਈ ਪੁਲਿਸ ਕਰ ਰਹੀ ਹੈ ਛਾਪੇਮਾਰੀ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਸੀਆਈਏ ਸਟਾਫ ਦੇ ਇੰਚਾਰਜ ਕਪਿਲ ਕੌਸ਼ਲ ਨੇ ਦੱਸਿਆ ਕਿ ਪੁਲਿਸ ਪਾਰਟੀ ਵੱਲੋਂ ਬੱਬਰੀ ਬਾਈਪਾਸ ਦੀ ਨਾਕੇਬੰਦੀ ਕਰ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਜਿਸ ਦੌਰਾਨ ਦੋ ਨੌਜਵਾਨਾਂ ਨੂੰ ਇੱਕ ਮੋਟਰਸਾਈਕਲ ਤੇ ਆਉਂਦੇ ਦੇਖਿਆ। ਜਦੋਂ ਉਹਨਾਂ ਨੂੰ ਮੋਟਰਸਾਈਕਲ ਰੋਕਣ ਦਾ ਇਸ਼ਾਰਾ ਕੀਤਾ ਤਾਂ ਨੌਜਵਾਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਕਾਬੂ ਕਰਕੇ ਜਦ ਪੁਲਸੀਆ ਅੰਦਾਜ਼ ਵਿੱਚ ਪੁੱਛਗਿੱਛ ਕੀਤੀ ਤਾਂ ਉਹਨਾਂ ਦੱਸਿਆ ਕਿ ਇਹ ਮੋਟਰਸਾਈਕਲ ਚੋਰੀ ਦਾ ਹੈ। ਦੌਰਾਨੇ ਪੁੱਛਗਿੱਛ ਉਹਨਾਂ ਨੇ ਕਬੂਲ ਕੀਤਾ ਕਿ ਉਹਨਾਂ ਨੇ ਗੁਰਦਾਸਪੁਰ, ਧਾਰੀਵਾਲ ਤੇ ਪਠਾਨਕੋਟ ਤੋਂ ਸੱਤਰ ਦੇ ਕਰੀਬ ਮੋਟਰਸਾਈਕਲ ਚੋਰੀ ਕੀਤੇ ਹਨ ਅਤੇ ਕੁਝ ਮੋਟਰਸਾਈਕਲਾਂ ਨੂੰ ਇੱਕ ਪੁਰਾਣੇ ਖੰਡਰ ਹੋਏ ਗੋਦਾਮ ਦੇ ਵਿੱਚ ਲੁਕਾ ਕੇ ਰੱਖਿਆ ਹੋਇਆ ਹੈ। ਇੱਥੋਂ ਪੁਲਿਸ ਨੇ ਰੇਡ ਕਰਕੇ ਵੀਹ ਦੇ ਕਰੀਬ ਮੋਟਰਸਾਈਕਲ ਬਰਾਮਦ ਕੀਤੇ। ਉਹਨਾਂ ਦੱਸਿਆ ਕਿ ਇਹ ਗਰੋਹ ਨੂੰ ਅੰਕੁਸ਼ ਮਹਾਜਨ ਨਾਂ ਦਾ ਇੱਕ ਨੌਜਵਾਨ ਚਲਾ ਰਿਹਾ ਸੀ, ਜੋ ਕਿ ਸ਼ਿਵ ਸੈਨਾ ਆਗੂ ਹਿੰਦੁਸਤਾਨ ਦਾ ਭਰਾ ਹੈ। ਇਸ ਮਾਮਲੇ ਵਿੱਚ ਦੋ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ।
ਅੱਜ ਸਵੇਰੇ ਸੀਆਈਏ ਸਟਾਫ ਵੱਲੋਂ ਇੱਕ
ਇਸ ਗਰੋਹ ਦਾ ਇੱਕ ਮੈਂਬਰ ਅਜੇ ਵੀ ਫਰਾਰ ਹੈ, ਜਿਸ ਨੂੰ ਨੱਪਣ ਲਈ ਪੁਲਿਸ ਛਾਪੇਮਾਰੀ ਕਰ ਰਹੀ ਹੈ।
ਗੰਨਾ ਨਾਲਾ ਬੱਬਰੀ ਬਾਈਪਾਸ ਦੇ ਲਾਗੇ ਨਾਕਾ ਲਾਇਆ।
ਆਓ ਦੇਖਦੇ ਹਾਂ ਜਤਿੰਦਰਪਾਲ ਸਿੰਘ ਕਲੇਰ ਦੀ ਪੂਰੀ ਰਿਪੋਰਟ।
ਅੱਜ ਸਵੇਰੇ ਸੀਆਈਏ ਸਟਾਫ ਵੱਲੋਂ ਇੱਕ ਗੰਨਾ ਨਾਲਾ ਬੱਬਰੀ ਬਾਈਪਾਸ ਦੇ ਲਾਗੇ ਨਾਕਾ ਲਾਇਆ ਸੀ ਤੇ ਉਧਰੋਂ ਇੱਕ ਮੋਟਰਸਾਈਕਲ ਤੇ ਦੋ ਨੌਜਵਾਨ ਜਿਹੜੇ ਉਹ ਆਉਂਦੇ ਦਿਖਾਈ ਦਿੱਤੇ ਆ। ਜਦੋਂ ਉਹਨਾਂ ਨੂੰ ਅ, ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਯਕਦਮ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਪਾਰਟੀ ਨੇ, ਏਐਸਆਈ ਜਗਤਾਰ ਸਿੰਘ ਨੇ ਅ, ਸਮੇਤ ਆਪਣੇ ਪੁਲਿਸ ਪਾਰਟੀ ਉਹਨੂੰ ਗ੍ਰਿਫਤਾਰ ਕੀਤਾ। ਉਹਦੇ ਮੋਟਰਸਾਈਕਲ ਦੇ ਅੱਗੇ ਪਿੱਛੇ ਕੋਈ ਨੰਬਰ ਨਹੀਂ ਸੀ। ਜਦੋਂ ਉਹਦੇ ਨਾਲ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤੇ ਉਹਨੇ ਦੱਸਿਆ ਵੀ ਇਹ ਮੋਟਰਸਾਈਕਲ ਅਸੀਂ ਚੋਰੀ ਕੀਤਾ। ਹੋਰ ਜ਼ਿਆਦਾ ਪੁੱਛਗਿੱਛ ਕਰਨ ਤੇ ਉਹਨੇ ਕਾਫੀ ਵੱਡੇ ਖੁਲਾਸੇ ਕੀਤੇ ਕਿ ਤਕਰੀਬਨ ਉਹਨੇ ਧਾਰੀਵਾਲ ਤੋਂ, ਗੁਰਦਾਸਪੁਰ ਤੋਂ, ਪਠਾਨਕੋਟ ਤੋਂ ਅ, ਤਕਰੀਬਨ ਕੋਈ ਸੱਤਰ ਅੱਸੀ ਮੋਟਰਸਾਈਕਲ ਜਿਹੜੇ ਉਹ ਚੋਰੀ ਕੀਤੇ। ਇਹ ਇਹ ਟੋਟਲ ਦੋ ਜਣੇ ਅਸੀਂ ਗ੍ਰਿਫਤਾਰ ਕੀਤੇ ਆ। ਇਸ ਸੰਬੰਧ ਵਿੱਚ ਮੁਕੱਦਮਾ ਨੰਬਰ ਇੱਕ ਸੌ ਚੌਦਾਂ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਥਾਣਾ ਸਦਰ ਵਿਖੇ ਦਰਜ ਕੀਤਾ ਤੇ ਹੁਣ ਤੱਕ ਜਿਹੜੀ ਇਹ ਸਾਨੂੰ ਵੀਹ ਮੋਟਰਸਾਈਕਲਾਂ ਦੀ ਜਿਹੜੀ ਉਹ ਰਿਕਵਰੀ ਹੋ ਚੁੱਕੀ ਹੈ। ਇਹਦੇ ਵਿੱਚ ਅ, ਜਿਹੜਾ ਦੋਸ਼ੀ ਆ ਅਜੇ ਕੁਮਾਰ ਆ ਧਾਰੀਵਾਲ ਤੋਂ, ਅੰਕੁਸ਼ ਮਹਾਜਨ ਆ ਧਾਰੀਵਾਲ ਤੋਂ ਔਰ ਇੱਕ ਮੰਨੂ ਮਸੀਹ ਆ ਜਿਹੜਾ ਬੱਬਰੀ ਦਾ ਵਾ ਰਹਿਣ ਵਾਲਾ, ਜਿਹੜਾ ਅਜੇ ਗ੍ਰਿਫਤਾਰ ਨਹੀਂ ਹੋਇਆ। ਇਹਨਾਂ ਦੀਆਂ ਵੱਖ-ਵੱਖ ਥਾਣਿਆਂ 'ਚ ਪਹਿਲੇ ਵੀ ਇਹਨਾਂ ਤੇ ਕਾਫੀ ਚੋਰੀ ਦੇ ਮੁਕੱਦਮੇ ਜਿਹੜੇ ਉਹ ਦਰਜ ਨੇ।
ਮੋਡਸ ਆਪਰੈਂਡੀ ਇਹਨਾਂ ਦੀ ਇਹ ਸੀ ਵੀ ਇਹ ਸਿਰਫ ਮੋਟਰਸਾਈਕਲ ਚੋਰੀ ਕਰਦੇ ਸੀ, ਮੋਟਰਸਾਈਕਲ ਤੇ ਗਾਂਹ ਬਹੁਤ ਘੱਟ ਵਿਕਦੇ ਸੀ, ਕੋਈ ਲੈਂਦਾ ਨਹੀਂ ਸੀ। ਫਿਰ ਇਹ ਉਹਨਾਂ ਦੇ ਅਲਾਏ ਵੀਲ ਲਾਹ ਕੇ ਤੇ ਗਾਂਹ ਜਿਹੜੇ ਅਲਾਏ ਵੀਲ ਉਹ ਵੇਚ ਲੈਂਦੇ ਸੀ। ਤੇ ਕੁਝ ਮੋਟਰਸਾਈਕਲ ਇਹਨਾਂ ਨੇ ਜੇ ਐਂਡ ਕੇ ਸਟੇਟ ਦੇ ਵਿੱਚ ਕਾਫੀ ਜਿਹੜੇ ਤੀਹ ਤੋਂ ਪੈਂਤੀ ਮੋਟਰਸਾਈਕਲ ਉਹ ਵੇਚੇ ਆ। ਕੁਝ ਮੋਟਰਸਾਈਕਲ ਇਹਨਾਂ ਨੇ ਅਲਾਏ ਵੀਲ ਲਾਹ ਕੇ ਤੇ ਅ, ਸੁੱਟ ਦਿੱਤੇ ਆ ਨਹਿਰਾਂ ਦੇ ਵਿੱਚ। ਅ, ਤਿੱਬੜ ਵਾਲੀ ਨਹਿਰ ਆ ਜਿਹੜੀ, ਇਹ ਤੋਂ ਲੈ ਕੇ ਧਾਰੀਵਾਲ ਤੱਕ ਨਹਿਰ ਦੇ ਵਿੱਚ ਇਹਨਾਂ ਨੇ ਕਾਫੀ ਅ, ਮੋਟਰਸਾਈਕਲ ਜਿਹੜੇ ਆ ਉਹ ਅਲਾਏ ਵੀਲ ਲਾਹ ਕੇ ਇਹਨਾਂ ਨੇ ਸੁੱਟਤੇ ਆ। ਕੀ ਕੀਤਾ ਸੀ ਵੀ ਇੱਕ ਤੇ ਇਹਨਾਂ ਕੋਲੋਂ ਜਿਹੜਾ ਬਿਲਕੁਲ ਨਵਾਂ ਮੋਟਰਸਾਈਕਲ ਸੀ ਉਹ ਬਰਾਮਦ ਹੋਇਆ, ਤੇ ਬਾਕੀ ਇੱਥੇ ਆਪਣਾ ਅਮ, ਜੋੜੇ ਦੇ ਲਾਗੇ, ਗਜਨੀਪੁਰ ਦੇ ਲਾਗੇ ਇੱਕ ਨਾ ਕਾਫੀ ਟੁੱਟਾ ਭੱਜਾ ਜਿਹਾ ਗੋਦਾਮ ਟਾਈਪ ਆ, ਕਾਫੀ ਵੱਡੀਆਂ ਝਾੜੀਆਂ ਨੇ, ਇਹ ਸਾਰੇ ਇਹਨਾਂ ਨੇ ਉੱਥੇ ਲੁਕਾ ਛੁਪਾ ਕੇ ਰੱਖੇ ਸੀ। ਹਾਂਜੀ, ਇੱਕ ਅੰਕੁਸ਼ ਮਹਾਜਨ ਆ ਜਿਹੜਾ ਨਸ਼ੇ ਦੀ ਬਿਮਾਰੀ ਨਾਲ ਪੀੜਤ ਆ। ਇਹ ਹਾਂ, ਸ਼ਿਵ ਸੈਨਾ ਆਗੂ ਆ ਕੋਈ, ਉਹਦਾ ਭਰਾ ਵਾ, ਪਰ ਉਹਨੂੰ ਮੈਂ ਜਿਹੜਾ ਚੰਗੀ ਤਰ੍ਹਾਂ ਨਹੀਂ ਜਾਣਦਾ ਵੀ ਉਹ ਕੌਣ ਆ, ਨਾ ਹੀ ਮੇਰਾ ਉਹਦੇ ਨਾਲ ਕਦੀ ਵਾਹ ਵਾ। ਇਹਦੀ ਪੁੱਛਗਿੱਛ 'ਚ ਆਇਆ ਵਾ ਵੀ ਮੇਰਾ ਭਰਾ ਜਿਹੜਾ ਸ਼ਿਵ ਸੈਨਾ ਦਾ ਆਗੂ ਆ, ਸ਼ਾਨੂ ਸ਼ਾਨੂ।